ਸਤਿ ਸ਼੍ਰੀ ਅਕਾਲ ਦੋਸਤੋ, ਮੈਂ Lucky Makkar Singh enterprise ਤੋਂ ਪੈਸਟੀਸਾਈਡ ਸੀਡ ਫਰਟੀਲਾਈਜ਼ਰ ਯੂਨੀਅਨ ਦਾ ਪ੍ਰਧਾਨ ਰਾਮ ਮੰਡੀ ਤੋਂ। ਜਿਵੇਂ ਹੁਣ ਆਪਾਂ ਦੇਖਿਆ pargat singh crop information ਵਾਲੇ ਦਾ ਕੋਟੇਵਾ ਕੰਪਨੀ ਨਾਲ ਅੱਜ ਜਿਵੇਂ ਮੁੱਦਾ ਜਿਹਾ ਚੱਲ ਰਿਹਾ। ਜਿਵੇਂ ਆਪਾਂ ਸਾਰਿਆਂ ਨੇ ਦੇਖਿਆ, ਰਿਕਾਰਡਿੰਗਾਂ ਸੁਣੀਆਂ, ਕਿਵੇਂ ਕੰਪਨੀ ਦੇ ਅਪਲਾਈ ਗਲਤ ਬੋਲ ਰਹੇ ਆ, ਗਾਲਾਂ ਕੱਢ ਰਹੇ ਆ। ਮਨ ਨੂੰ ਦੁੱਖ ਲੱਗਿਆ ਵੀ ਕਿ ਚਲੋ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਕਿਸੇ ਕਿਸਾਨ ਨੇ pargat singh ਦੇ ਮੇਲ 'ਤੇ ਫੋਟੋ ਭੇਜੀ ਅਤੇ ਉਹਨੇ ਅਪ ਕੰਮ ਨਹੀਂ ਕੀਤਾ, ਗਲੇਲੀ ਵੀ ਉਹ ਕੀਤੀ ਸੀ, ਕੰਮ ਨਹੀਂ ਕੀਤਾ। ਅਤੇ ਕਿਤੇ ਤਾਂ ਕੰਪਨੀ ਨੂੰ ਚਾਹੀਦਾ ਸੀਗਾ ਯਾਰ ਫਾਰਮਰ ਨਾਲ ਗੱਲ ਕਰਦੇ, ਸਾਰਾ ਉਹਦਾ ਫੀਡਬੈਕ ਲੈਂਦੇ, ਕਿਵੇਂ ਕੀਤੀ ਸੀ ਕਿਵੇਂ ਨਹੀਂ, ਉਹਦੀ ਤਸੱਲੀ ਕਰਾ ਕੇ ਆਉਂਦੇ। ਕਿਤੇ ਤਾਂ ਹੋਣਾ ਤਾਂ ਇਹ ਚਾਹੀਦਾ ਸੀਗਾ। ਅਤੇ ਪਰ ਇਹਨਾਂ ਨੇ ਗਲਤ ਮਲਤ ਬੋਲਿਆ। ਅਤੇ ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, pargat singh ਖੇਤੀ ਰਿਲੇਟਡ ਵੀਡੀਓ ਪਾਉਂਦਾ, ਕਿਸਾਨੀ ਬਾਰੇ ਖੇ ਵੀਡੀਓ ਪਾਉਂਦੇ, ਆਪਾਂ ਦੇਖਿਆ ਹੀ ਹੈ। ਇਸ ਕਰਕੇ ਇਸ ਚੀਜ਼ ਦੀ ਮੈਂ ਨਿੰਦਿਆ ਕਰਦਾ ਵੀ ਬਹੁਤ ਇਹ ਚੀਜ਼ ਗਲਤ ਹੋਈ। ਅਤੇ ਮੇਰੀ ਬੇਨਤੀ ਆਪ ਨੂੰ ਸਾਰੇ ਸਾਰਿਆਂ ਨੂੰ pargat singh ਦੇ ਹੱਕ 'ਚ ਖੜ੍ਹਨਾ ਚਾਹੀਦਾ, ਕਿਉਂਕਿ ਆਪਣਾ ਸਾਰਾ ਕੁਛ ਖੇਤੀ ਦੇ ਸਿਰ 'ਤੇ ਹੀ ਚੱਲਦਾ, ਕਿਸਾਨੀ ਦੇ ਸਿਰ 'ਤੇ ਹੀ ਆਪਾਂ ਸਾਰੇ ਦੁਕਾਨਾਂ 'ਤੇ ਬੈਠੇ ਹਾਂ। ਇਸ ਕਰਕੇ ਮੇਰੀ ਬੇਨਤੀ ਹੈ ਦੁਬਾਰਾ ਵੀ ਆਪਾਂ ਸਾਰੇ pargat singh ਦੀ ਸਪੋਰਟ 'ਤੇ ਆਈਏ। ਧੰਨਵਾਦ ਜੀ।